ਕਹਿੰਦੇ ਹੈਗੇ ਆ, ਹਰੇਕ ਚੂੜ ਚੜਾਮਾ ਜਿਹੜਾ ਉਹ ਚੱਕ ਕੇ ਗਰਾਂਟਾਂ ਲੈਣ ਨੂੰ ਆਉਂਦਾ ਹੈਗਾ। ਇੰਨੀ ਇਹ ਸਰਕਾਰ ਕੋਲੇ ਇੰਨੇ ਹੈ ਨਹੀਂ ਪੈਸੇ ਜਿਹੜੇ ਇਹ ਗਰੀਬਾਂ ਵਿੱਚ ਗਰਾਂਟਾਂ ਦੇਣ। ਸਾਡੀ ਸਰਕਾਰ ਆ, ਅਸੀਂ ਬੀਡੀਪੀਓ ਸਾਹਿਬ ਨੂੰ ਕਿਹਾ ਜੇ ਤੂੰ ਇਹਨਾਂ ਦੀ ਗਰਾਂਟ ਪਾਉਣ ਦੇ ਵਿੱਚ ਦੋ ਅੱਖਰ ਵੀ ਲਿਖੇ ਤਾਂ ਤੈਨੂੰ ਸਸਪੈਂਡ ਕਰਾ ਦੇਵਾਂਗੇ, ਕਿ ਸਾਨੂੰ ਬਹੁਤ ਜ਼ਿਆਦਾ ਕਾਕਾ ਬਰਾੜ ਦੀ ਸਪੋਰਟ ਹੈ। ਜਰਨਲ ਬੰਦੇ ਸਾਰੇ ਮੈਨੂੰ ਤੇ ਮੇਰੇ ਘਰ ਵਾਲੇ ਨੂੰ ਉੱਥੇ ਡਿਸਪੈਂਸਰੀ ਦੇ ਅੰਦਰ ਖਿੱਚ ਕੇ ਲਿਜਾਂਦੇ ਸੀਗੇ। ਇਹਨਾਂ ਨੇ ਸਾਡੇ ਨਾਲ ਧੱਕਾ ਮੁੱਕੀ ਬਹੁਤ ਕੀਤੀ ਹੈਗੀ ਆ। ਸਾਨੂੰ ਇਹਨਾਂ ਨੇ ਬੋਲਿਆ ਹੈਗਾ ਕਿ ਇਹ ਜਿਹੜੀਆਂ ਚੂੜੀਆਂ ਹੈਗੀਆਂ ਇਹ ਗਰਾਂਟਾਂ ਭਾਲਦੀਆਂ ਫਿਰਦੀਆਂ, ਅਸੀਂ ਕੋਈ ਗਰਾਂਟ ਤੁਹਾਨੂੰ ਨਹੀਂ ਪੈਣ ਦੇਵਾਂਗੇ। ਸਾਡੇ ਨਾਲ ਸਰਾਸਰ ਧੱਕਾ ਹੋਇਆ ਜੀ। ਜਦੋਂ ਤੱਕ ਵੀ ਇਹ ਮੈਨੂੰ ਇਨਸਾਫ ਨਹੀਂ ਮਿਲੂਗਾ, ਐਸਸੀ ਐਕਟ ਦਾ ਜੋ ਇਹ ਧਨਾੜ ਚੌਧਰੀਆਂ ਤੇ ਪਰਚਾ ਨਹੀਂ ਦਰਜ ਕੀਤਾ ਜਾਊਗਾ, ਓਨਾ ਟਾਈਮ ਅਸੀਂ ਆਪਦਾ ਧਰਨਾ ਨਹੀਂ ਚੱਕਾਂਗੇ।
ਜਿਹੜੀ ਪੁਲਿਸ ਹੈ ਇਹ ਦੋਸ਼ੀਆਂ ਨੂੰ ਬਚਾ ਰਹੀ ਹੈ। ਅਸੀਂ ਇਸ ਤੇ ਜਿਹੜਾ ਧਰਨਾ ਲਾ ਕੇ ਬੈਠੇ ਹਾਂ ਕਿ ਅੱਜ ਡੀਐਸਪੀ ਸਾਡੇ ਕੋਲੋਂ ਭੱਜ ਕੇ ਗਿਆ, ਕਿਉਂਕਿ ਪੁਲਿਸ ਹੱਥ ਖੜੇ ਕਰ ਚੁੱਕੀ ਹੈ ਕਿ ਇਹਨਾਂ ਤੇ ਸਰਕਾਰਾਂ ਦੇ ਐਮਐਲਏਆਂ ਦੇ ਇੰਨੇ ਦਬਾਅ ਕਿ ਪੁਲਿਸ ਇੱਕ ਸਰਕਾਰ ਦਾ ਪਿੱਠੂ ਬਣ ਕੇ ਰਹਿ ਗਈ ਹੈ। ਉਹ ਮੇਰੀ ਗ੍ਰਾਂਟ ਨੂੰ ਇੱਥੋਂ ਦੇ ਐਮਐਲਏ ਬੀਡੀਪੀਓ ਨੇ ਰੋਕ ਕੇ ਰੱਖਿਆ ਹੋਇਆ ਤੇ ਉਹਨਾਂ ਨੇ ਇੱਕ ਫਿਰ ਲਾਸਟ ਵਿੱਚ ਮੌਕਾ ਆ ਗਿਆ ਕਿ ਮੈਂ 28 ਤਰੀਕ ਨੂੰ, ਯਾਨੀ ਕਿ ਅਸੀਂ ਵੀਰਵਾਰ ਨੂੰ ਮਿਲੇ ਸੀ, ਕਹਿੰਦਾ ਵੀ ਕੱਲ ਮੈਂ ਤੁਹਾਡੇ ਪਿੰਡ ਆਉਣਾ, ਮੈਂ ਤੁਹਾਡਾ ਮੌਕਾ ਵੇਖ ਲੂੰਗਾ, ਜੇ ਤੁਹਾਡੀ ਗ੍ਰਾਂਟ ਯੋਗ ਹੋਈ ਤੇ ਮੈਂ ਜ਼ਰੂਰ ਪਾਉਂਗਾ। ਐਡੇ ਵੱਡੇ ਸ਼ਬਦ ਬੋਲਦੇ ਨੇ, ਜਾਂ ਜਿਹੜਾ ਕੋਈ ਕਰਨਾ ਕਰ ਲਿਓ ਤੁਸੀਂ, ਸਹੀ ਤੋਂ ਕੰਮ ਨਹੀਂ ਹੋਣ ਦੇਣਾ। ਕੀ ਇਹ ਇੱਕ ਦਬਾਅ ਨਹੀਂਗਾ? ਫਿਰ ਉੱਥੇ ਮੇਰੇ ਨਾਲ ਵੀ ਬਹਿਸ ਕੀਤੀ ਉਹਦੇ ਭਰਾ ਨੇ, ਪਰ ਅਸੀਂ ਜਿੰਨਾ ਬੰਦਿਆਂ ਦਾ ਜੁਰਮ ਆ, ਅਸੀਂ ਉਹਨਾਂ ਦਾ ਨਾਂ ਲਿਖਾਇਆ, ਉਹਨਾਂ ਦੀਆਂ ਬੁੜੀਆਂ ਤੱਕ ਵੀ ਕਿਹਾ ਸੀ, ਇੰਨੇ ਸ਼ਬਦ ਬੋਲੇ ਕਿ ਇੱਥੇ ਤੁਸੀਂ ਨਿਕਲ ਕੇ ਆ ਕੇ ਮਾਲਕ ਬਣਦੀਆਂ ਪਿੰਡ ਦੀਆਂ।
ਚਲੋ ਠੀਕ ਆ, ਦੂਸ਼ਣ ਤਾਂ ਉਹਨਾਂ ਦਾ ਫਰਜ਼ ਆ ਲਾਉਣਾ ਕਿਸੇ ਤੋਂ ਪਾਰਟੀ ਦਾ ਵੀ।
ਜੀ ਜੀ।
ਅਸੀਂ ਤਾਂ ਉੱਥੇ ਬੀਡੀਓ ਸਾਹਿਬ ਮੌਕੇ ਤੇ ਸੀ ਜੀ, ਬੀਡੀਓ ਸਾਹਿਬ ਆਏ ਸੀ ਉੱਥੇ, ਸਾਡੀ ਪਾਈਪ ਦਾ ਪਿੰਡ 'ਚ ਰੌਲਾ ਸੀ ਜੀ, ਪਾਈਪ ਲਾਈਨ ਦਾ।
ਹਾਂਜੀ ਹਾਂਜੀ ਹਾਂਜੀ।
ਬੀਡੀਓ ਸਾਹਿਬ ਸੀ, ਦੂਜਾ ਉੱਥੇ ਤਹਿਸੀਲਦਾਰ ਸਾਹਿਬ ਵੀ ਸੀ, ਪੁਲਿਸ ਪ੍ਰਸ਼ਾਸਨ ਵੀ ਸੀ।
ਹੂੰ ਹੂੰ ਹੂੰ।
ਅਸੀਂ ਤਾਂ ਉਹਨਾਂ ਦੇ ਕੋਲ, ਸਾਨੂੰ ਤਾਂ ਬੀਡੀਓ ਸਾਹਿਬ ਨੇ ਅਸੀਂ ਤਾਂ ਦੱਸਤਾ ਪੰਚਾਇਤ ਤੌਰ ਤੇ ਵੀ ਆਹ ਇੱਥੋਂ ਦੀ ਪਾਈਪ ਲੈਣਾ ਜੀ, ਆਹ ਪਾਈਪਾਂ ਪੈਣੀਆਂ, ਇੰਨੀਆਂ ਕੁ ਪਾਈਪਾਂ।
ਜੀ।
ਅਸੀਂ ਬੀਡੀਓ ਸਾਹਿਬ ਨੂੰ ਕਹਿ ਤਾ ਵੀ ਤੁਸੀਂ ਬਸ ਚੁੱਪ ਕਰ ਜਾਓ, ਇਹ ਸਾਡਾ ਰੌਲਾ ਜੀ ਬਸ। ਅਸੀਂ ਇੰਨੀ ਗੱਲ ਸੀ, ਉਹਨਾਂ ਕੋਲੇ ਗਏ ਨਹੀਂ ਨਾ ਕੀਤੇ ਜੀ, ਅਸੀਂ ਤਾਂ ਆਪਦੇ ਇੱਥੇ ਜਿੱਥੇ ਸਾਡਾ ਘਰ ਸੀ ਮੇਰੇ ਬ੍ਰਦਰ ਉੱਥੇ ਖੜੇ ਰਹੇ ਹਾਂ ਉਹਦੇ ਘਰੇ। ਨਾ ਅਸੀਂ ਕੋਈ ਗਾਲੀ ਗਲੋਚ ਕੀਤਾ, ਨਾ ਉਹਨਾਂ ਨਾਲ ਸਾਡੀ ਗੱਲਬਾਤ ਹੋਈ ਹੈ।
ਜੀ।
ਸਾਨੂੰ ਕੀ ਲੋੜ ਹੈ ਜੀ, ਉਹ ਅਸੀਂ ਤਾਂ ਪੰਚਾਇਤ ਤੌਰ ਤੇ ਜੋ ਪਿੰਡ ਦੇ ਕੰਮ ਵਿਕਾਸ ਦੇ ਕੰਮ ਕਰਨੇ ਜੀ, ਪੰਜਾਂ ਪੰਜਾਂ ਸੱਤਾਂ ਘਰਾਂ ਦਾ ਪਾਣੀ ਸੀਗੇ ਜੀ।
ਹਾਂਜੀ ਹਾਂਜੀ।
ਉਹਨਾਂ ਨੂੰ ਕੱਢਣਾ ਸੀ ਪਾਣੀ, ਚੱਲ ਆਪਣਾ ਹੱਕ ਹੀ ਬਣਦਾ, ਪੰਚਾਇਤ ਨੇ ਸਾਨੂੰ ਸਰਬਸੰਮਤੀ ਨਾਲ ਚੁਣਿਆ ਹੋਇਆ ਸਰਪੰਚ ਹੈ ਜੀ।
ਜੀ ਜੀ ਜੀ।
ਤੇ ਆਪਣਾ ਕੰਮ ਹੈ ਪਿੰਡ ਦਾ ਵਿਕਾਸ ਕਰਨਾ ਜੀ।
ਅੱਛਾ ਸਰ, ਇੱਕ ਨਾ ਉਹਨਾਂ ਨੇ ਇਹ ਵੀ ਕਿਹਾ ਹੈਗਾ ਕਿ ਉਹਨਾਂ ਦਾ ਕੋਈ ਗ੍ਰਾਂਟ ਪੈਣੀ ਹੈਗੀ ਮਕਾਨ ਦੀ, ਤੇ ਤੁਸੀਂ ਉਸ ਦੇ ਵਿੱਚ ਅੜਿੱਕਾ ਬਣ ਰਹੇ ਹੈਗੇ ਆ ਵੀ ਉਹਨਾਂ ਵੱਲੋਂ ਰੋਕੀ ਹੋਈ ਹੈ, ਕੀ ਮਾਮਲਾ ਕੀ ਹੈਗਾ ਸਰ ਇਹ ਸਾਰਾ?
ਹਾਂਜੀ। ਨਹੀਂ ਜੀ, ਦੇਖੋ ਜੀ, ਗ੍ਰਾਂਟ 'ਚ ਡਿੱਕਾ ਤਾਂ ਮਹਿਕਮੇ ਨੇ ਪਾਉਣੀ ਜੋ ਬੀਡੀਓ ਸਾਹਿਬ ਨੇ ਪਾਉਣੀ ਹੈ, ਸਾਡਾ ਕਿਹੜੇ ਅਸੀਂ ਤਾਂ ਨੇ ਸਾਰਿਆਂ ਦੀ, ਉਹ ਤਾਂ ਮਹਿਕਮੇ ਦਾ ਕੰਮ ਹੈ ਜੀ, ਮਹਿਕਮੇ ਨਾਲ ਗੱਲ ਕਰਨ, ਸਾਡਾ ਡਿੱਕਾ ਤਾਂ ਕੋਈ ਨਹੀਂ ਜੀ।
ਜੀ।
ਜੇ ਮਹਿਕਮਾ ਪਾਉਂਦਾ, ਜੇ ਤਾਂ ਅਸੀਂ ਨਾ ਪੰਚਾਇਤ ਨੇ ਉਹਨਾਂ ਦੇ ਵਿਰੁੱਧ ਕੋਈ ਐਲੀਗੇਸ਼ਨ ਲਾਇਆ ਕਿਸੇ ਤੇ, ਪੰਚਾਇਤ ਨੇ ਲਾਇਆ, ਫਿਰ ਤਾਂ ਸਾਨੂੰ ਕਹਿਣ ਵੀ ਪੰਚਾਇਤ ਨੇ ਆਹ ਲਿਖ ਕੇ ਦਿੱਤਾ, ਬੀਡੀਓ ਸਾਹਿਬ ਨੂੰ ਦੇਤਾ ਜਾਂ ਕਿਸੇ ਨੂੰ, ਅਸੀਂ ਕੁਛ ਨਹੀਂ ਲਿਖਿਆ ਜਾਣਾ, ਮਹਿਕਮਾ ਪਾ ਦੇ।
ਹੂੰ ਹੂੰ। ਜੀ। ਹੂੰ।
ਅਸੀਂ ਤਾਂ ਮਹਿਕਮਾ ਉਹਨਾਂ ਦਾ ਉਹਨਾਂ ਆਪਦੀ ਮਤਲਬ ਆਪਦੀ ਉਹਨਾਂ ਦੀ ਮਹਿਕਮੇ ਦੀ ਜ਼ਿੰਮੇਵਾਰੀ ਹੈ ਜੀ।
ਜੀ।
ਉਹਨਾਂ ਨੇ ਨਜਾਇਜ਼ ਕਬਜ਼ਾ ਸੀਗਾ ਉਹਨਾਂ ਦਾ ਕੀਤਾ ਹੋਇਆ ਜੀ, ਉਹਨਾਂ ਦਾ ਜਿਹੜਾ ਲਖਵੀਰ ਸਿੰਘ ਨਾ ਜੀ।
ਹਾਂਜੀ ਹਾਂਜੀ।
ਉਹਦੇ ਦੋ ਵਿਆਹ ਹੈ ਜੀ।
ਦੋ?
ਉਹਦੇ ਦੋ ਮੈਰਿਜ ਆਪਦੇ, ਇੱਕ ਪਹਿਲਾਂ ਦੋ ਬੱਚੇ ਉਹਦੇ ਪਹਿਲਾਂ ਵਾਲੇ ਘਰਾਂ ਚੋਂ ਆ ਜੀ, ਘਰਾਂ ਵਾਲੀ ਚੋਂ ਆ।
ਅੱਛਾ ਜੀ, ਅੱਛਾ ਅੱਛਾ ਅੱਛਾ, ਠੀਕ ਹੈ ਜੀ।
ਅੱਛਾ, ਉਹਨੂੰ ਪੰਚਾਇਤ ਨੇ ਉਹ ਪਲਾਟ ਕੱਟ ਕੇ ਦਿੱਤਾ ਹੋਇਆ ਜੀ, ਇੱਕ ਬੜੀ ਪਹਿਲਾਂ ਵਾਲੀ ਘਰਾਂ ਵਾਲੀ ਜਸਪ੍ਰੀਤ ਕੌਰ ਹੈ ਜੀ।
ਅੱਛਾ, ਉਹ ਵੀ ਇਸੇ ਪਿੰਡ 'ਚ ਰਹਿੰਦੀ ਹੈ ਜੀ?
ਉਹ ਆਹਮਣੋ ਸਾਹਮਣੇ ਬੈਠੇ ਜਮਾਂ ਬਾਹਰ ਨੂੰ ਸਾਹਮਣੇ ਜੀ, ਅੱਡੋ ਅੱਡੀ। ਉਹ ਪੰਚਾਇਤ ਨੇ ਇੱਕ ਪਲਾਟ ਕੱਟ ਕੇ ਦਿੱਤਾ ਪਹਿਲਾਂ, ਇਹ ਮਤਲਬ ਮੇਰੇ ਇਹ ਤਾਂ ਚਲ ਹੁਣ ਸਰਪੰਚ ਬਣੇ, ਪਹਿਲਾਂ ਕੱਟੇ ਹੋਏ ਪਲਾਟ ਸਾਡੇ ਪਿੰਡ ਦੇ ਵਿੱਚ।
ਅੱਛਾ ਅੱਛਾ।
ਉਹਨਾਂ ਨੇ ਪਲਾਟ ਪੰਚਾਇਤ ਨੇ ਕੱਟ ਕੇ ਤਾਂ ਲਖਵੀਰ ਸਿੰਘ ਦੇ ਨਾਂ ਤੇ, ਲਖਵੀਰ ਸਿੰਘ ਜੋਗਿੰਦਰ ਸਿੰਘ ਦੇ ਨਾਂ ਤੇ।
ਜੀ।
ਉਹ ਜਦੋਂ ਉਹਨਾਂ ਨੇ ਉਹਨੇ ਆਪਦੀ ਮੈਸੇਜ ਉਹਨੂੰ ਛੱਡ ਕੇ ਘਰ ਵਾਲੀ ਨੂੰ ਹੋਰ ਵਿਆਹ ਕਰਵਾ ਲਿਆ, ਉਹਨੂੰ ਤਲਾਕ ਦਿੱਤੇ ਤੋਂ ਬਿਨਾਂ ਜੀ।
ਜੀ।
ਲਖਵੀਰ ਸਿੰਘ ਨੇ।
ਜੀ।
ਉਹ ਮੁੜ ਕੇ ਜਦੋਂ ਉਹਨਾਂ ਦਾ ਆਪ ਜੀ ਕੇਸ ਕੂਸ ਚੱਲਦਾ ਅਦਾਲਤ ਦੇ ਵਿੱਚ, ਉਹ ਨਹੀਂ ਮੈਨੂੰ ਪਤਾ ਵੀ ਜੋ ਕੇਸ ਚੱਲਦਾ, ਉਹ ਕੇਸ ਵੀ ਅਦਾਲਤ ਦੇ ਵਿੱਚੋਂ ਵੀ ਅਕਸਰ ਕੋਈ ਵੀ ਹੈ, ਉਹਨੇ ਆਪਦੇ ਘਰਾਂ ਵਾਲੀ ਪਹਿਲੀ ਅਕਸਰ ਉਹਨਾਂ ਨੂੰ ਤਾਂ ਹੱਕ ਬਣਦਾ ਸੀ ਉਹਨੂੰ ਘਰ ਦੇਣ ਦਾ ਜੀ।
ਹੂੰ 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 ਹੂੰ
ਉਹ ਅਦਾਲਤ ਦੇ ਵਿੱਚੋਂ ਕੇਸ ਉਹਨਾਂ ਦੇ ਹੱਕ 'ਚ ਹੋਇਆ ਹੀ ਨਹੀਂ, ਮੈਨੂੰ ਪਤਾ ਬੇਟਾ ਹੁੰਦਾ ਵੀ ਸਾਡੇ ਹੱਕ 'ਚ ਕੇਸ ਹੋ ਗਿਆ।
ਹੂੰ ਹੂੰ।
ਅੱਛਾ, ਉਹ ਚਲੋ ਉਹਨਾਂ ਦੇ ਕੇਸ ਹੋ ਗਿਆ, ਉਹਨਾਂ ਦੇ ਨਾਂ ਹੋਏਗਾ ਮਕਾਨ ਜਿਹੜਾ, ਮਤਲਬ ਆਪਾਂ ਨੂੰ ਤਾਂ ਇਸ ਗੱਲ ਦਾ ਪਤਾ ਨਹੀਂ, ਉਹਦੇ ਬੇਟੇ ਨੇ ਕਿਹਾ ਵੀ ਅਸੀਂ ਹੱਕ ਉੱਤੇ ਸਾਨੂੰ ਅਦਾਲਤ ਨੇ ਕੇਸ ਨੂੰ ਦਿੱਤਾ, ਮਤਲਬ ਸਾਡੇ ਹੱਕ 'ਚ ਹੋ ਗਿਆ ਮਕਾਨ ਉਹ।
ਹੂੰ।
ਅੱਛਾ, ਉਹ ਹੈਗਾ ਇੱਕ ਉਹਨੇ ਫਿਰ ਉੱਥੇ ਆ ਕੇ ਉਹਨਾਂ ਦੇ ਸਾਹਮਣੇ ਹੋਰ ਕਿਸੇ ਦਾ ਮਕਾਨ ਪਿਆ ਸੀ ਵਿੱਚ ਪਿੰਡ ਦੇ ਵਿੱਚ ਜੀ, ਮਤਲਬ ਖਾਲੀ ਪਲਾਟ ਪਿਆ ਸੀ।
ਹੂੰ।
ਉਹਦੇ ਤੇ ਕਬਜ਼ਾ ਕਰ ਲਿਆ ਜੀ ਆ ਕੇ, ਉਹਨਾਂ ਨੂੰ ਜਮਾਂ ਬਾਹਰ ਨੂੰ ਸਾਹਮਣੇ।
ਹੂੰ।
ਉਹ ਫਿਰ ਜੋ ਮਹਿਕਮੇ ਨੇ ਇਨਕੁਆਇਰੀ ਕੀਤੀ, ਅਕਸਰ ਕੋਈ ਵੀ ਜਦੋਂ ਮਕਾਨ ਪਾਉਂਦਾ ਕਿਸੇ ਨੂੰ ਮਹਿਕਮਾ ਦੇ ਆਉਂਦਾ ਜਾਂ ਵੀ ਉਹਨਾਂ ਨੇ ਇਨਕੁਆਇਰੀ ਤਾਂ ਕਰਨੀ ਹੈ ਜੀ।
ਹਾਂਜੀ ਹਾਂਜੀ।
ਜਦੋਂ ਆਪਾਂ ਨਵੀਂ ਗ੍ਰਾਂਟ ਪਾਉਣੀ ਪਿੰਡ ਦੇ ਵਿੱਚ ਇਨਕੁਆਇਰੀ ਤਾਂ ਕਰਨੀ ਆ।
ਜੀ।
ਜਦੋਂ ਇਨਕੁਆਇਰੀ ਕੀਤੀ ਉਹਦੇ ਵਿੱਚ ਕੋਈ ਐਲੀਗੇਸ਼ਨ ਉਹਦੇ ਬੇਟੇ ਨੇ ਲਾਇਆ ਪਹਿਲਾਂ।
ਹੂੰ।
ਉਹ ਆਪ ਦੀ ਉਹਨਾਂ ਦਾ ਪਰਿਵਾਰ ਲਾਤਾ, ਉਹ ਫਿਰ ਮਹਿਕਮੇ ਨੇ ਜੋ ਉਹਦੇ ਵਿੱਚ ਪਾਇਆ ਗਿਆ ਵੀ ਉਹਨੂੰ ਮਤਲਬ ਵੀ ਤੂੰ ਆਪਦਾ ਦਿਖਾ ਤੇਰੇ ਨਾਂ ਕੀ ਹੈ ਜਾਂ ਕੁਛ ਵੀ।
ਹੂੰ ਹੂੰ ਹੂੰ।
ਉਹ ਸਾਬਤ ਨਹੀਂ ਕਰ ਸਕਿਆ, ਫਿਰ ਉਹਦੇ ਵਿੱਚ ਮਹਿਕਮੇ ਨੇ ਰੋਕ ਲਾਈ, ਨਾ ਕਿ ਪੰਚਾਇਤ ਨੇ ਲਾਈ ਹੈ ਜੀ।
ਠੀਕ ਹੈ ਜੀ।
ਉਹ ਮਹਿਕਮੇ ਦਾ ਸਾਡਾ ਉਹ 'ਚ ਕੀ ਹੈ ਜੇ, ਚਲੋ ਅਸੀਂ ਤਾਂ ਮਹਿਕਮੇ ਨੇ ਇਹ ਵੀ ਆਖਿਆ ਸੀ ਜੀ ਕੱਲ੍ਹ ਨੂੰ ਅਸੀਂ ਜੇ ਮੰਨ ਕੇ ਚੱਲ ਸਾਡਾ ਤਾਂ ਪੰਚਾਇਤ ਨੇ ਰੋਕ ਨਹੀਂ ਲਾਈ ਉਹਦੇ ਤੇ।
ਹੂੰ।
ਉਹ ਮਹਿਕਮੇ ਦੀ ਜ਼ਿੰਮੇਵਾਰੀ, ਮਹਿਕਮਾ ਪਾ ਦੇ, ਕੱਲ੍ਹ ਨੂੰ ਹੋਰ ਕੀ ਐਲੀਗੇਸ਼ਨ ਲਾ ਦੇ, ਮਹਿਕਮੇ ਨੂੰ ਹੁੰਦਾ ਵੀ ਚੱਲ ਅਸੀਂ ਪਾਵਾਂ, ਕੱਲ੍ਹ ਨੂੰ ਕੋਈ ਐਲੀਗੇਸ਼ਨ ਲਾ, ਫਿਰ ਉਹਦੇ 'ਚ ਮਹਿਕਮੇ ਦਾ ਕੋਈ ਜ਼ਿੰਮੇਵਾਰੀ ਸਾਡੀ ਨਹੀਂ ਉਹਦੇ ਵਿੱਚ।
ਜੀ ਜੀ ਜੀ।
ਹਾਂਜੀ, ਸਾਡਾ ਤਾਂ ਕੋਈ ਉਹਦੇ 'ਚ ਰੋਲ ਨਹੀਂ ਗਾ ਜੀ। ਮੈਂ ਤੁਹਾਨੂੰ ਕਹਿ ਦਈਏ ਅਸੀਂ ਪੰਚਾਇਤ ਨੇ ਅਸੀਂ ਤੁਹਾਨੂੰ ਕਹਿ ਤਾ ਸੀ ਵੀ ਸਾਨੂੰ ਅਸੀਂ ਨਾ ਤੈਨੂੰ ਬਣਾਉਣ 'ਚ ਆ ਤੇ ਨਾ ਤੈਨੂੰ ਹਟਾਉਣ 'ਚ ਆ ਜੀ, ਠੀਕ ਹੈ।
ਹਾਂਜੀ ਹਾਂਜੀ।
ਜੇ ਮਹਿਕਮਾ ਬਣਾਉਂਦਾ ਬਣਾ ਦੇ, ਕੋਈ ਗੱਲ ਨਹੀਂ, ਅਸੀਂ ਤੇਰੇ ਤੇ ਐਲੀਗੇਸ਼ਨ ਨਹੀਂ ਲਾਉਂਦੇ ਵੀ ਕਿਉਂ ਬਣਾਇਆ।
ਜੀ।
ਹਾਂਜੀ, ਸਾਨੂੰ ਕੋਈ ਨਹੀਂ, ਉਹ ਕੋਈ ਪਿੰਡ ਦਾ ਹੁਣ ਜੇ ਕੋਈ ਪਿੰਡ ਦਾ ਲਾ ਦੂ, ਆਪਾਂ ਕਿਸੇ ਨਾਲ ਮੰਨ ਕੇ ਚੱਲ ਕਿਸੇ ਵਿਰੁੱਧ ਲੜੋ, ਹੋਰ ਕੋਈ ਲਾ ਦੂ, ਫਿਰ ਉਹ ਤਾਂ ਹੁਣ ਪੰਚਾਇਤ ਜ਼ਿੰਮੇਵਾਰ ਨਹੀਂ ਨਾ ਜੀ।
ਜੀ ਜੀ ਜੀ।
ਜੇ ਅਸੀਂ ਮੰਨ ਕੇ ਚੱਲ ਅਸੀਂ ਪੰਚਾਇਤ ਦੇ ਤੌਰ ਤੇ ਅਸੀਂ ਨਹੀਂ ਲਾਉਂਦੇ ਤੇ ਇਹਨੂੰ ਪਹਿਲਾਂ ਕਿਹਾ ਵੀ ਅਸੀਂ ਸਾਡੀ ਕੋਈ ਐਲੀਗੇਸ਼ਨ ਜੀ, ਉਹ ਮਹਿਕਮਾ ਜਾਣੇ, ਮਹਿਕਮੇ ਦਾ ਕੰਮ ਜਾਣੇ, ਉਹ ਪਾਉਂਦੇ ਆ ਨਾ ਪਾਉਂਦੇ, ਉਹ ਮਹਿਕਮੇ ਦੇ ਸਿਰ ਤੇ ਆ ਜੀ।
ਧੰਨਵਾਦ ਜੀ, ਮਿਹਰਬਾਨੀ ਸਰ ਟੈਸਟ ਦੇਣ ਲਈ।
ਠੀਕ ਹੈ ਜੀ,
ਦਿਹਾਤੀ ਮਜ਼ਦੂਰ ਸਭਾ ਤੇ ਹੋਰ ਭਰਾਤਰੀ ਜਥੇਬੰਦੀਆਂ ਵੱਲੋਂ ਅੱਜ ਇੱਕ ਐਕਸ਼ਨ ਕਮੇਟੀ ਬਣਾ ਕੇ ਬਰੀਵਾਲਾ ਥਾਣਾ ਦੇ ਅੱਗੇ ਆ ਜਿਹੜਾ ਪੱਕਾ ਮੋਰਚਾ ਲਾਇਆ ਗਿਆ ਤੇ ਇਹ ਮੋਰਚਾ ਜਿਹੜਾ ਪਿੰਡ ਤਖਤ ਮਲਾਣੇ ਦੇ ਵਿੱਚ ਇੱਕ ਘਟਨਾ ਘਟੀ ਹੈਗੀ ਆ, ਉਸ ਨੂੰ ਲੈ ਕੇ ਲਾਇਆ ਗਿਆ ਹੈਗਾ। ਸਾਡੇ ਨਾਲ ਇਸ ਜਥੇਬੰਦੀ ਦੇ ਆਗੂ ਤੇ ਪਲੱਸ ਜੋ ਪੀੜਤ ਧਿਰ ਆ ਉਹ ਮੌਜੂਦ ਆ, ਆਪਾਂ ਇਹਨਾਂ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਬੀਬੀ ਜੀ।
ਸਤਿ ਸ੍ਰੀ ਅਕਾਲ।
ਅੱਛਾ, ਕੀ ਨਾਮ ਆ ਜੀ ਤੁਹਾਡਾ?
ਰੀਤ ਕੌਰ ਨਾਮ ਜੀ ਮੇਰਾ।
ਅੱਛਾ, ਜਿਹੜਾ ਅੱਜ ਧਰਨਾ ਲਾਇਆ ਹੈਗਾ ਤੁਹਾਡੇ ਕਾਰਨ ਹੀ ਲੱਗਿਆ ਹੈਗਾ, ਮੇਨ ਤਾਂ ਤੁਹਾਡਾ ਮਾਮਲਾ ਹੈਗਾ, ਮਾਮਲਾ ਹੈ ਕੀ ਹੈ ਭੈਣੇ ਪੂਰਾ?
ਇਹ ਮਾਮਲਾ ਵੀਰ ਜੀ, ਇੱਕ ਮੇਰੇ ਪਿੰਡ, ਮੇਰਾ ਪਿੰਡ ਤਖਤ ਮਲਾਣਾ, ਮੈਂ ਦਿਹਾਤੀ ਮਜ਼ਦੂਰ ਸਭਾ ਦੀ ਆਗੂ ਹਾਂ ਜੀ, ਜ਼ਿਲ੍ਹਾ ਆਗੂ। ਉਹਦੇ ਵਿੱਚ ਇੱਕ ਮੇਰੇ ਪਿੰਡ ਨਾ ਇਲੈਕਸ਼ਨ ਹੋਇਆ ਸੀ, ਜਿਹੜਾ ਆਪਣਾ ਸਾਰੇ ਪਿੰਡਾਂ ਵਿੱਚ ਹੀ ਹੋਏ ਆ। ਉਹਦੇ ਵਿੱਚ ਇੱਕ ਵੀਰੇ ਸਾਨੂੰ ਜਰਨਲ ਬੰਦਿਆਂ ਵੱਲੋਂ ਉਦੋਂ ਬਹੁਤ ਗਾਲੀ ਗਲੋਚ ਕੀਤਾ ਗਿਆ। ਸਾਡੀਆਂ ਮੰਦਭਾਗੇ ਸ਼ਬਦ ਇਹਨਾਂ ਨੇ ਮੈਨੂੰ, ਮੇਰੇ ਘਰ ਵਾਲੇ ਨੂੰ ਬਹੁਤ ਬੋਲੇ, ਜਿਹਦੇ ਵਿੱਚ ਮੁਲਾਜ਼ਮ ਜੋ ਡਿਊਟੀ ਤੇ ਸੀਗੇ, ਉਹਨਾਂ ਨੇ ਸਾਨੂੰ ਸਕੂਲ ਦੇ ਵਿੱਚ ਅੰਦਰ ਬੰਦ ਕਰ ਲਿਆ ਤੇ ਬਾਹਰ ਨਹੀਂ ਆਉਣ ਦਿੱਤਾ ਗਿਆ। ਜਿਹੜਾ ਅਮਰਜੀਤ ਸਿੰਘ ਆ, ਇਹਨੇ ਬਹੁਤ ਸਾਡੀਆਂ ਧੀਆਂ ਭੈਣਾਂ ਪੁਣੀਆਂ ਸਾਨੂੰ, ਜੋ ਇਹ ਜੱਟ ਸਿੱਖ ਜਾਤੀ ਤੋਂ ਬਿਲੋਂਗ ਕਰਦੇ ਹੈਗੇ ਆ, ਸਾਨੂੰ ਬਹੁਤ ਇਹਨਾਂ ਨੇ ਉਦੋਂ ਵੀ ਚੂੜੇ ਚੜ੍ਹਾਮ ਦੱਸਿਆ। ਉਦੋਂ ਬਾਅਦ ਦੇ ਵਿੱਚ ਵੀਰ ਜੀ ਮੇਰੀ ਇੱਕ ਆਵਾਸ ਯੋਜਨਾ ਦੀ ਗ੍ਰਾਂਟ ਆਈ ਸੀਗੀ, ਜੋ ਕਾਫੀ ਸਮੇਂ ਤੋਂ ਜੋ ਨਵੇਂ ਸਰਪੰਚ ਬਣੇ, ਸਰਪੰਚਨੀ ਵੀਰਪਾਲ ਕੌਰ ਆ ਜਿਹੜੀ, ਉਹਨਾਂ ਨੇ ਮੇਰੀ ਇਹ ਗ੍ਰਾਂਟ ਇਹ ਰੋਕੀ ਆ ਕਿ ਇਹ ਝੰਡੇ ਚੱਕ ਕੇ ਸਾਡੀਆਂ ਸਰਕਾਰਾਂ ਦੇ ਖਿਲਾਫ ਬੋਲਦੇ ਆ, ਅਸੀਂ ਇਹਨਾਂ ਦੀ ਜਿਹੜੀ ਇਹ ਗ੍ਰਾਂਟ ਆ ਇਹ ਨਹੀਂ ਪੈਣ ਦੇਣੀਗੀ। ਇਸ ਕਰਕੇ ਵੀਰ ਜੀ ਸਾਡੇ ਪਿੰਡ ਇੱਕ 13 ਤਰੀਕ ਨੂੰ ਨਰੇਗਾ ਦਾ ਕੰਮ ਚੱਲਦਾ ਸੀਗਾ, ਜੋ ਮੈਂ ਨਰੇਗਾ ਦੇ ਕੰਮ ਤੇ ਗਈ ਸੀਗੀ। ਮੈਂ ਨਰੇਗਾ ਦੇ ਕੰਮ ਤੇ ਗਈ ਵੀ ਤੇ ਉਹਦੇ ਵਿੱਚ ਇੱਕ ਸਾਡੇ ਪਿੰਡ ਤੋਂ ਸਾਬਕਾ ਰਾਜ ਸਿੰਘ ਫੌਜੀ ਆ ਜੀ, ਉਹ ਇਸ ਟਾਈਮ ਬਰੀ ਵਾਲੇ ਪ੍ਰਾਈਵੇਟ ਸਕੂਲ ਦੇ ਵਿੱਚ ਜੌਬ ਕਰ ਰਹੇ ਆ। ਇਸ ਕਰਕੇ ਉਹਨਾਂ ਦੇ ਲੋਕ ਟਾਇਲ ਲੱਗਦੀ ਸੀ ਵੀਰੇ ਗਲੀ ਦੇ ਵਿੱਚ, ਤੇ ਮੈਂ ਗਈ ਤੇ ਮੈਨੂੰ ਉੱਥੇ ਗਈ ਨੂੰ ਕਿਹਾ ਉਹਨੇ, ਕਹਿੰਦੇ ਜਿਹੜੀ ਇਹ ਤੁਹਾਡੀ ਗ੍ਰਾਂਟ ਆ ਇਹ ਅਸੀਂ ਰੋਕੀ ਆ, ਜੇ ਤੁਹਾਡੇ 'ਚ ਹਿੰਮਤ ਆ, ਤੁਹਾਡੀ ਕੋਈ ਝੰਡੇ ਦੀ ਤਾਕਤ ਹੈਗੀ ਤੇ ਆਪਦੀ ਗ੍ਰਾਂਟ ਜਿਹੜੀ ਉਹ ਪਵਾ ਕੇ ਵੇਖੋ। ਮੈਂ ਉਹਨੂੰ ਇਹ ਗੱਲ ਕਹੀ, ਮੈਂ ਕਿਹਾ ਬਾਈ ਇੱਕ ਤੁਹਾਡੇ ਬਾਰ ਦੇ ਵਿੱਚ ਅਸੀਂ ਕੰਮ ਕਰ ਰਹੇ ਹਾਂ, ਮਜ਼ਦੂਰੀ ਕਰ ਰਹੇ ਹਾਂ, ਦੂਜੇ ਨੰਬਰ ਤੇ ਕੋਈ ਗੱਲ ਨਹੀਂ, ਅਸੀਂ ਤਾਂ ਬਸ ਅਸੀਸਾਂ ਤੁਹਾਨੂੰ ਦੇਣੀਆਂ ਹੈਗੀਆਂ, ਤੇ ਕੋਈ ਗੱਲ ਨਹੀਂ ਜੇ ਤੁਸੀਂ ਗਰੀਬਾਂ ਦੇ ਕੰਮ ਵਿੱਚ ਵਿਘਨ ਪਾਉਣੇ ਆ ਤੇ ਕੋਈ ਗੱਲ ਨਹੀਂ, ਤੁਸੀਂ ਰੋਕੀ ਆ ਤਾਂ ਤੁਸੀਂ ਰੋਕ ਲਓ, ਕੋਈ ਗੱਲ ਨਹੀਂ। ਉਦੋਂ ਬਾਅਦ ਦੇ ਵਿੱਚ ਗੱਲ ਨੂੰ ਵੱਧ ਗਈ, ਕਹਿੰਦੇ ਤੁਸੀਂ ਪਾਸੇ ਆਸੇ ਵੀ ਗਾਲਾਂ ਕੱਢੇਂਗੀ ਤੇ ਤੂੰ ਹੁਣ ਸਾਡੇ ਸਾਹਮਣੇ ਕੱਢ, ਜਿਹਦੇ ਵਿੱਚ ਮੈਂ ਉਹਨਾਂ ਦੇ ਬਾਰ ਦੇ ਵਿੱਚ ਸੀ ਵੀਰ ਜੀ, ਮੈਂ ਨਹੀਂ ਉਹਨਾਂ ਨੂੰ ਕੁਛ ਬੋਲੀ। ਕਹਿੰਦੇ ਹੈਗੇ ਹਰੇਕ ਚੂੜ ਚੜਾਮਾ ਜਿਹੜਾ ਉਹ ਚੱਕ ਕੇ ਗ੍ਰਾਂਟਾਂ ਲੈਣ ਨੂੰ ਆਉਂਦਾ ਹੈਗਾ, ਇੰਨੀ ਇਹ ਸਰਕਾਰ ਕੋਲੇ ਇੰਨੇ ਹੈ ਨਹੀਂ ਪੈਸੇ ਜਿਹੜੇ ਇਹ ਗਰੀਬਾਂ ਵਿੱਚ ਗ੍ਰਾਂਟਾਂ ਦੇਣ। ਸਾਡੀ ਸਰਕਾਰ ਆ, ਅਸੀਂ ਬੀਡੀਪੀਓ ਸਾਹਿਬ ਨੂੰ ਕਿਹਾ ਜੇ ਤੂੰ ਇਹਨਾਂ ਦੀ ਗ੍ਰਾਂਟ ਪਾਉਣ ਦੇ ਵਿੱਚ ਦੋ ਅੱਖਰ ਵੀ ਲਿਖੇ ਤਾਂ ਤੈਨੂੰ ਸਸਪੈਂਡ ਕਰਾ ਦੇਵਾਂਗੇ, ਕਿ ਸਾਨੂੰ ਬਹੁਤ ਜ਼ਿਆਦਾ ਕਾਕਾ ਬਰਾੜ ਦੀ ਸਪੋਰਟ ਹੈ। ਤੇ ਉਸ ਮਾਮਲੇ ਨੂੰ ਲੈ ਕੇ ਵੀਰ ਜੀ ਅਸੀਂ ਬੀਡੀਓ ਦਫ਼ਤਰ 5 ਦਿਨਾਂ ਤੋਂ, 10 ਦਿਨਾਂ ਤੋਂ ਜਾਂਦੇ ਹੀ ਰਹਿੰਦੇ ਆ ਕਿ ਅਸੀਂ ਉਹਨਾਂ ਅੱਗੇ ਕੋਈ ਮਿੰਨਤਵਾੜੀ ਕਰਦੇ ਸੀ ਵੀ ਸਾਡੀ ਗ੍ਰਾਂਟ ਆ ਜਿਹੜੀ ਇਹ ਪਾਈ ਜਾਵੇ। ਕਿ ਬੀਡੀਪੀਓ ਸਾਹਿਬ ਨੇ ਸਾਨੂੰ ਟਾਈਮ ਦਿੱਤਾ 28 ਤਰੀਕ ਦਾ ਕਿ ਬੀਬੀ ਜਿਹੜਾ ਤੇਰਾ ਇਹ ਘਰ ਵੀ ਢਹਿਆ ਪਿਆ ਹੈਗਾ, ਮੈਂ ਇਹਨੂੰ ਮੌਕਾ ਵੇਖ ਕੇ ਤੇਰੀ ਜਿਹੜੀ ਗ੍ਰਾਂਟ ਆ ਇਹ ਪਾਊਂਗਾ। ਤੇ ਅਸੀਂ ਫਿਰ ਵੀ 28 ਤਰੀਕ ਨੂੰ ਵੀ ਅਸੀਂ ਮੁਕਤਸਰ ਜਾਣ ਲੱਗੇ ਤੇ ਮੇਰੇ ਪਿੰਡੋਂ ਇੱਕ ਜਿਹੜਾ ਝਬੇਲ ਵਾਲੀ ਤੋਂ ਵੱਡਾ ਰੋਡ ਚੜ੍ਹਦੇ ਆ ਤੇ ਮੇਰੇ ਘਰ ਵਾਲੇ ਉੱਥੇ ਪਹੁੰਚ ਗਏ ਸੀਗੇ ਤੇ ਬੀਡੀਪੀਓ ਸਾਹਿਬ ਨੇ ਅੱਗੋਂ ਉਹਨਾਂ ਨੂੰ ਜਿਹੜਾ ਵਾਪਸ ਮੋੜ ਲਿਆ। ਕਹਿੰਦੇ ਇੱਕ ਤੁਹਾਡੇ ਪਿੰਡ ਦੇ ਵਿੱਚ ਪਾਈਪਾਂ ਦਾ ਮਾਮਲਾ, ਇੱਕ ਤੇਰੇ ਮੌਕਾ ਵੇਖਣਾ ਤੇਰੀ ਗ੍ਰਾਂਟ ਦਾ, ਤੇ ਲਖਵੀਰ ਤੂੰ ਵਾਪਸ ਮੁੜਿਆ। ਉਹਨੇ ਉਹਦੀ ਗੱਡੀ ਦੇ ਮਗਰ ਹੀ ਮੋਟਰਸਾਈਕਲ ਲਾ ਲਿਆ ਤੇ ਅਸੀਂ ਆਏ ਤੇ ਮੇਰੇ ਪਿੰਡ ਦੇ ਜੋ ਮੌਜੂਦਾ ਸਰਪੰਚ ਹਰਫੂਲ ਸਿੰਘ, ਡਾਕਟਰ ਰਾਜ ਫੌਜੀ ਤੇ ਅਮਰਜੀਤ ਸਿੰਘ ਤੇ ਸਰਪੰਚਨੀ ਵੀਰਪਾਲ ਕੌਰ, ਇਹਨਾਂ ਨੇ ਸਾਰੇ ਆਪਦੇ 50 ਤੋਂ 60 ਬੰਦੇ ਸਾਬਕਾ ਸਰਪੰਚ ਦੇ ਬਾਰ ਦੇ ਵਿੱਚ ਪਾਈਪਾਂ ਜਿਹੜੀਆਂ ਉਹ ਧੱਕੇ ਨਾਲ ਪਾਈਪਾਂ ਜੋੜ ਰਹੇ ਸੀ। ਉੱਥੇ ਹੀ ਬੀਡੀਪੀਓ ਸਾਹਿਬ ਨੂੰ ਰੋਕ ਲਿਆ। ਅਸੀਂ ਬੀਡੀਪੀਓ ਸਾਹਿਬ ਨੂੰ ਰਿਕੁਐਸਟ ਕੀਤੀ ਕਿ ਬੀਡੀਪੀਓ ਸਾਹਿਬ, ਇਹ ਜਿਹੜਾ ਪਾਈਪਾਂ ਵਾਲਾ ਮਾਮਲਾ ਹੈ, ਪੂਰੀ ਦਿਹਾੜੀ ਦਾ ਮਾਮਲਾ, ਹਜੇ ਕੋਈ ਨਹੀਂ ਗੱਲ ਸਿਰੇ ਲੱਗੀ, ਤੁਸੀਂ ਸਾਡਾ ਮੌਕਾ ਵੇਖਣ ਆਏ ਆ, ਸਾਡੇ ਨਾਲ ਮੌਕਾ ਵੇਖਣ ਚੱਲੋ। ਇਹਨਾਂ ਨੇ ਬੀਡੀਪੀਓ ਸਾਹਿਬ ਨੂੰ ਰੋਕ ਲਿਆ। ਬੀਡੀਪੀਓ ਸਾਹਿਬ ਨੇ ਕਿਹਾ ਮੇਰੇ ਵੱਸੋਂ ਬਾਹਰ ਹੋ ਗਈ ਗੱਲ, ਮੈਂ ਫੋਟੋਆਂ ਮੰਗਾਈਆਂ ਤੇ ਕੋਈ ਗੱਲ ਨਹੀਂ, ਮੈਂ ਫੋਟੋਆਂ ਤੇ ਹੀ ਜਿਹੜਾ ਤੁਹਾਡਾ ਬਣਦਾ ਹੈਗਾ ਤੇ ਮੈਂ ਤੁਹਾਡੀ ਜਿਹੜੀ 30,000 ਵਾਲੀ ਹੈ ਗ੍ਰਾਂਟ ਹੈ, ਪਹਿਲੀ ਕਿਸ਼ਤ ਮੈਂ ਮੁਹੱਈਆ ਕਰਾਊਂਗਾ। ਮੇਰੀ ਅੱਜ ਮਜਬੂਰੀ ਬਣ ਗਈ ਕਿ ਮੈਨੂੰ ਲੰਘਣ ਨਹੀਂ ਦੇਣ ਜਾ ਰਹੇ। ਉਸ ਤੋਂ ਬਾਅਦ ਤੂੰ ਤੂੰ ਮੈਂ ਮੈਂ ਹੁੰਦੀ ਰਹੀ ਵੀਰੇ। ਇੱਕ ਮੇਰੇ ਸਾਬਕਾ ਸਰਪੰਚ ਦੇ ਥੋੜੀ ਨਾਲ ਹੀ ਲੱਗਦੀ ਪਸ਼ੂ ਡਿਸਪੈਂਸਰੀ ਹੈ ਜੀ। ਇਹ ਜਰਨਲ ਬੰਦੇ ਸਾਰੇ ਮੈਨੂੰ ਤੇ ਮੇਰੇ ਘਰ ਵਾਲੇ ਨੂੰ ਉੱਥੇ ਡਿਸਪੈਂਸਰੀ ਦੇ ਅੰਦਰ ਖਿੱਚ ਕੇ ਲਿਜਾਂਦੇ ਸੀਗੇ। ਇਹਨਾਂ ਨੇ ਸਾਡੇ ਨਾਲ ਧੱਕਾ ਮੁੱਕੀ ਬਹੁਤ ਕੀਤੀ ਹੈਗੀ ਆ। ਸਾਨੂੰ ਇਹਨਾਂ ਨੇ ਬੋਲਿਆ ਹੈਗਾ ਕਿ ਇਹ ਜਿਹੜੀਆਂ ਚੂੜੀਆਂ ਹੈਗੀਆਂ, ਇਹ ਗ੍ਰਾਂਟਾਂ ਭਾਲਦੀਆਂ ਫਿਰਦੀਆਂ, ਅਸੀਂ ਕੋਈ ਗ੍ਰਾਂਟ ਤੁਹਾਨੂੰ ਨਹੀਂ ਪੈਣ ਦੇਵਾਂਗੇ। ਸਾਡੇ ਨਾਲ ਸਰਾਸਰ ਧੱਕਾ ਹੋਇਆ ਜੀ। ਮੈਨੂੰ 1.5 ਤੋਂ 2 ਮਹੀਨਿਆਂ ਦੇ ਨੇੜੇ ਹੋ ਗਿਆ ਕਿ ਮੈਂ ਬਰੀ ਵਾਲੇ ਥਾਣੇ ਬਹੁਤ ਗੇੜੇ ਕੱਢੇ, ਡੀਐਸਪੀ ਸਾਹਿਬ ਦੇ ਪੇਸ਼ ਹੋਈ, ਐਸਐਸਪੀ ਦੇ ਪੇਸ਼ ਹੋਈ, ਮੈਂ ਕੋਈ ਜਗ੍ਹਾ ਨਹੀਂ ਛੱਡੀ ਕਿ ਪੇਸ਼ ਹੋਣੋਂ, ਪਰ ਮੇਰੀ ਕਿਤੇ ਵੀ ਸੁਣਵਾਈ ਨਹੀਂ ਹੋਈ ਗਈ। ਅੱਜ ਜਿਹੜਾ ਕਿ ਮੇਰਾ ਲਾਸਟ ਵਾਲਾ ਤਿਉਹਾਰ ਸੀ, ਮੈਂ ਆਪਦੇ ਭੈਣ ਭਰਾਵਾਂ ਨੂੰ ਇਕੱਠੇ ਕਰਕੇ ਤੇ ਮੈਂ ਬਰੀ ਵਾਲੇ ਥਾਣੇ ਦੇ ਬਾਹਰ ਅੱਗੇ ਜਿਹੜਾ ਇਹ ਧਰਨਾ ਲਾਇਆ ਹੈਗਾ, ਮੈਂ ਧਰਨਾ ਲਾ ਕੇ ਬੈਠੀ ਹਾਂ। ਜਦੋਂ ਤੱਕ ਵੀ ਇਹ ਮੈਨੂੰ ਇਨਸਾਫ ਨਹੀਂ ਮਿਲੂਗਾ, ਐਸਸੀ ਐਕਟ ਦਾ ਜੋ ਇਹ ਧਨਾੜ ਚੌਧਰੀਆਂ ਤੇ ਪਰਚਾ ਨਹੀਂ ਦਰਜ ਕੀਤਾ ਜਾਊਗਾ, ਓਨਾ ਟਾਈਮ ਅਸੀਂ ਆਪਦਾ ਧਰਨਾ ਨਹੀਂ ਚੱਕਾਂਗੇ। ਇੰਨਾ ਕੁ ਕਹਿੰਦੀ, ਧੰਨਵਾਦ ਜੀ।
ਅੱਛਾ ਬਾਈ, ਪੁਲਿਸ ਪ੍ਰਸ਼ਾਸਨ ਦੇ ਨਾਲ ਤੁਹਾਡੀ ਗੱਲਬਾਤ ਹੋਈ ਹੈ, ਡੀਐਸਪੀ ਸਾਹਿਬ ਵੀ ਆਏ ਸੀਗੇ ਇੱਥੇ, ਫਿਲਹਾਲ ਚਲੇ ਗਏ ਹੈਗੇ, ਉਹਨਾਂ ਨੇ ਕੀ ਵਿਸ਼ਵਾਸ ਦਿਵਾਇਆ ਤੁਹਾਨੂੰ?
ਇਹ ਜੀ ਜਿਹੜਾ ਅੱਜ ਕਾਫੀ ਲੰਮੇ ਸਮੇਂ ਤੋਂ ਜਿਹੜਾ ਚੱਲਦੀ ਸੀ ਸਾਡੇ ਪਿੰਡ ਦੀਆਂ ਬਹਿਸਬਾਜ਼ੀ, ਉਸ ਨੂੰ ਲੈ ਕੇ ਅੱਜ ਅਸੀਂ ਜਿਹੜਾ ਪਹਿਲਾਂ ਵੀ 7 ਮਾਰਚ ਦਾ ਧਰਨੇ ਦਾ ਅਸੀਂ ਰੱਖਿਆ ਸੀਗਾ, ਪਰ ਐਸਐਚਓ ਦੀ ਕੁਝ ਘਰ ਦੀਆਂ ਮਜਬੂਰੀਆਂ ਹੋਣ ਕਰਕੇ ਉਹ ਟਾਈਮ ਲੈ ਗਏ ਸੀ ਕਿ ਪੁੱਛ ਪੜਤਾਲਾਂ ਕਰਾਂਗੇ, ਨਹੀਂ ਕੀਤੀਆਂ। ਸਾਨੂੰ ਡੀਐਸਪੀ ਮੁਕਤਸਰ ਵੀ ਬੁਲਾਇਆ ਉਹਨਾਂ ਨੇ, ਉੱਥੇ ਵੀ ਗਏ ਅਸੀਂ, ਉੱਥੇ ਵੀ ਸਾਡੀ ਗੱਲ ਨੂੰ ਉਹਨਾਂ ਨੇ ਟਾਲ ਮਟੋਲ ਕੀਤੀ। ਅੱਜ ਜਦੋਂ ਅਸੀਂ ਬਾਹਰ 'ਚ ਧਰਨਾ ਲਾਉਣ ਲੱਗੇ ਤੇ ਡੀਐਸਪੀ ਨੇ ਰੋਕ ਕੇ ਮੈਨੂੰ ਆਵਾਜ਼ ਮਾਰ ਲਈ ਕਿ ਗੱਲ ਸੁਣ ਲਓ ਪ੍ਰਧਾਨ ਜੀ। ਜਦੋਂ ਮੈਂ ਸੁਣੀ ਤਾਂ ਉਹਨਾਂ ਨੇ ਸਿੱਧਾ ਇਹੀ ਗੱਲਬਾਤ ਮੇਰੇ ਤਾਂ ਸੁਣਨੀ ਕੀ ਸੀਗੀ, ਉਹਨਾਂ ਨੇ ਸਿੱਧਾ ਸਾਨੂੰ ਇਹ ਚੈਲੰਜ ਕੀਤਾ, ਕਹਿੰਦਾ ਤੁਹਾਡੇ ਤੇ ਪਰਚਾ ਦਰਜ ਹੋ ਜਾਊਗਾ, ਤੁਸੀਂ ਬਾਹਰ ਨਾ ਰੋਕੋ। ਪਰ ਸਾਡੀਆਂ ਜਥੇਬੰਦੀਆਂ ਭਰਾਤਰੀਆਂ ਦਾ ਸਾਥ ਸੀ, ਉਹਨਾਂ ਨੇ ਸਾਰਿਆਂ ਨੇ ਇਕੱਠੇ ਹੋ ਕੇ ਮੈਂ ਕਿਹਾ ਵੀ ਇਹਨਾਂ ਨਾਲ ਗੱਲ ਕਰੋ ਤੁਸੀਂ, ਫਿਰ ਕਰਾਂਗੇ। ਅਸੀਂ ਬਾਹਰ 'ਚ ਵੀ ਉਹਨਾਂ ਨੂੰ ਇਹ ਕਿਹਾ ਸਾਡੇ ਤੇ ਪਰਚਾ ਬੇਸ਼ੱਕ ਦੇ ਦਿਓ, ਕਿ ਪਰਚਾ ਤੁਸੀਂ ਦੂਜੀ ਧਿਰ ਤੇ ਦੇਣਾ ਹੀ ਨਹੀਂ।
ਪਰ ਜਦੋਂ ਸਾਡੇ ਮਜ਼ਦੂਰਾਂ ਨੇ ਸਾਡੇ ਬਾਰਚੇ ਤੇ ਧਰਨਾ ਲਾ ਕੇ ਬੈਠ ਗਏ, ਚਲੋ ਅਸੀਂ ਅਨੁਸ਼ਾਸਨ ਨੂੰ ਮੰਨਦੇ ਆਂ, ਅਸੀਂ ਜਿਹੜਾ ਰਸਤਾ ਵੀ ਚਾਲੂ ਰੱਖਿਆ, ਚਲੋ ਥਾਣੇ ਦਾ ਵੀ ਅਸੀਂ ਕਿਹਾ ਵੀ ਤੁਹਾਡਾ ਅਸੀਂ ਸੋਚ ਕੇ ਵਿਚਾਰ ਕੇ ਰੱਖਾਂਗੇ, ਥਾਣੇ ਦਾ ਵੀ ਰਸਤਾ ਚੱਲਦਾ ਰੱਖਿਆ, ਰੋਡ ਵੀ। ਪਰ ਜਦੋਂ ਦੁਬਾਰਾ ਡੀਐਸਪੀ ਨੇ ਬੁਲਾਇਆ ਤਾਂ ਉੱਥੇ ਗੱਲਬਾਤ ਹੋਈ, ਉਹਨਾਂ ਨੇ ਇਹੀ ਬਸ ਗੋਂਗਲੂਆਂ ਤੇ ਮਿੱਟੀ ਝਾੜਦੀਆਂ ਜਿਵੇਂ ਕਿ ਜਿਹੜਾ ਇਹ ਪ੍ਰਸ਼ਾਸਨ ਹੈ ਸਰਕਾਰਾਂ ਦੇ ਹੱਕ 'ਚ ਹੀ ਖੜਦਾ ਹੈ। ਅਸੀਂ ਉਹਨਾਂ ਨੂੰ ਇਹ ਵੀ ਦੱਸਿਆ ਕਿ ਜਿਹੜਾ ਤੁਹਾਡਾ ਐਸਐਚਓ ਹੈ, ਅਸੀਂ ਕਾਫੀ ਲੰਮੇ ਤੌਰ ਤੇ ਇਹਨਾਂ ਵਰਤਦੇ ਹਾਂ, ਇਹ ਸਿਰਫ ਤਾਂ ਸਿਰਫ ਕਹਿੰਦਾ ਕਿ ਮੇਰੇ ਤੇ ਕਾਕੇ ਬਰਾੜ ਦਾ ਪ੍ਰੈਸ਼ਰ ਹੈ। ਅੱਜ ਅਸੀਂ ਉਹਨਾਂ ਨੇ ਇਸ ਗੱਲ ਤੋਂ ਟਾਲ ਮਟੋਲ ਕੀਤੀ, ਕਹਿੰਦਾ ਜੇ ਮੈਂ ਕਾਰਵਾਈ ਕਰਨੀ ਹੋਵੇ ਤੇ ਮੈਂ ਕਿਸੇ ਦਾ ਦਬਾਅ ਨਹੀਂ ਮੰਨਦਾ। ਤੇ ਇਹ ਸਾਹਮਣੇ ਉਹਨੇ ਕਹਿ ਵੀ ਦਿੱਤਾ ਕਿ ਮੈਂ ਜਿਹੜੀ ਇਹ ਕਾਰਵਾਈ ਤੁਹਾਡੀ ਨਹੀਂ ਕਰ ਸਕਦਾ, ਤੁਸੀਂ ਧਰਨਾ ਲਾਉਣਾ ਜੋ ਮਰਜ਼ੀ ਕੁਝ ਕਰ ਲਓ। ਪਰ ਅਸੀਂ ਫੇਰ ਵੀ ਉਹਨੂੰ ਲਾਸਟ ਵਿੱਚ ਕਹਿ ਕੇ ਆਏ ਤੇ ਲਾਸਟ ਵਿੱਚ ਉਹਨੇ ਫੇਰ ਇਹ ਗੱਲ ਕਹਿਤੀ ਕਿ ਜਿਹੜਾ ਇਹ ਪਰਚਾ ਦਰਜ ਕਰਨ ਤੋਂ ਆਨਾਕਾਨੀ ਕਰ ਰਹੀ ਹੈ, ਜਿਹੜੀ ਡੀਐਸਪੀ ਵੀ ਆਨਾਕਾਨੀ ਕਰ ਰਿਹਾ। ਅਸੀਂ ਫਿਰ ਉਹਨੂੰ ਇੱਕ ਸਵਾਲ ਵੀ ਕੀਤਾ ਕਿ ਤੁਸੀਂ 3 ਸਾਲ ਹੋ ਗਏ ਮੈਂ ਇਹਨੂੰ ਵੇਂਹਦੇ ਨੂੰ ਡੀਐਸਪੀ ਮੁਕਤਸਰ ਲੱਗੇ ਨੂੰ, ਵੀ ਤੁਸੀਂ ਕਹਿ ਦਿੰਦੇ ਆ ਕਿ ਅਸੀਂ ਮਜ਼ਦੂਰਾਂ ਦੇ ਹੱਕ 'ਚ ਵੀ ਆ, ਕੋਈ ਦੱਸੋ ਮੈਨੂੰ ਐਸਸੀ ਐਕਟ ਦਾ ਇੱਕ ਪਰਚਾ ਦਰਜ ਹੀ ਦੇ ਦਿਓ, ਤੁਸੀਂ ਰਪਟ ਪਾਈ ਦੇ ਦਿਓ ਵੀ ਐਸਸੀ ਐਕਟ ਦੀ ਪਾਈ ਪਈ ਹੈ। ਕਿਉਂਕਿ ਪਿਛਲੇ ਸਮੇਂ ਆਪਾਂ ਵੇਖਿਆ, ਤੁਸੀਂ ਵੀ ਆਏ ਹੋ ਕਿ ਜਿਹੜਾ ਜੰਮੂਆਣੇ ਵਿੱਚ ਹਾਲਾਤ ਹੋਏ ਸੀ, ਚਲੋ ਉਹਨਾਂ ਦਾ ਪਰਿਵਾਰ ਵਿੱਚ ਆਪਸ ਵਿੱਚ ਕੁਝ ਬੈਠ ਕੇ ਨਿਬੜਨ ਮੜਾ ਹੋ ਗਿਆ, ਪਰ ਇਹਨਾਂ ਨੇ 8 ਦਿਨ ਬੈਠ ਕੇ ਵੀ ਸਾਡੀ ਜਿਹੜੀ ਕੋਈ ਕਾਰਵਾਈ ਨਹੀਂ ਕੀਤੀ। ਜਿਹੜੀ ਪੁਲਿਸ ਹੈ ਇਹ ਦੋਸ਼ੀਆਂ ਨੂੰ ਬਚਾ ਰਹੀ ਹੈ। ਅਸੀਂ ਇਸ ਤੇ ਜਿਹੜਾ ਧਰਨਾ ਲਾ ਕੇ ਬੈਠੇ ਹਾਂ ਕਿ ਅੱਜ ਡੀਐਸਪੀ ਸਾਡੇ ਕੋਲੋਂ ਭੱਜ ਕੇ ਗਿਆ, ਕਿਉਂਕਿ ਪੁਲਿਸ ਹੱਥ ਖੜੇ ਕਰ ਚੁੱਕੀ ਹੈ ਕਿ ਇਹਨਾਂ ਤੇ ਸਰਕਾਰਾਂ ਦੇ ਐਮਐਲਏਆਂ ਦੇ ਇੰਨੇ ਦਬਾਅ ਕਿ ਪੁਲਿਸ ਇੱਕ ਸਰਕਾਰ ਦਾ ਪਿੱਠੂ ਬਣ ਕੇ ਰਹਿ ਗਈ ਹੈ। ਯਾਨੀ ਕਿ ਕਹਿਣ ਦਾ ਹਿਸਾਬ ਹੈ ਕਿ ਸਰਕਾਰ ਮਾਰਨ ਤੇ ਹੋ ਗਈ ਆਮ ਲੋਕਾਂ ਨੂੰ ਤੇ ਦੂਜੀ ਪੁਲਿਸ ਜਿਹੜੀ ਆਮ ਲੋਕਾਂ ਨੂੰ ਇਨਸਾਫ ਦਿਵਾਉਣ ਤੋਂ ਭੱਜਣ ਤੇ ਹੋ ਗਈ ਹੈ।
ਅੱਛਾ, ਜੇਕਰ ਦੇਖੀਏ ਤਾਂ ਬਾਈ ਜੀ SC ST act ਦਾ ਪਰਚਾ ਜਿਹੜਾ ਉਹ ਬਹੁਤ ਵੱਡੀ ਗੱਲ ਹੁੰਦੀ ਆ, ਤੇ ਦੂਜੀ ਗੱਲ ਇਹ ਵੀ ਹੈਗੀ ਆ ਕਿ ਉਹਦੇ ਵਾਸਤੇ ਤੁਹਾਨੂੰ ਪ੍ਰੋਪਰ ਐਵੀਡੈਂਸ ਹੋਣੇ ਚਾਹੀਦੇ, ਸਬੂਤ ਹੋਣੇ ਚਾਹੀਦੇ, ਇਕੱਲੇ ਬਿਆਨਾਂ ਦੇ ਆਧਾਰ ਤੇ ਪਰਚਾ ਦਰਜ ਨਹੀਂ ਹੋ ਸਕਦਾ। ਤੁਹਾਡੇ ਕੋਲੇ ਕੋਈ ਇਸ ਤਰ੍ਹਾਂ ਦਾ ਪ੍ਰੂਫ ਹੈ? ਕਿਉਂਕਿ ਅਸੀਂ ਜਾ ਕੇ ਆਏ ਹੈਗੇ ਆ, ਡੀਐਸਪੀ ਸਾਹਿਬ ਦਾ ਵੀ ਇਹੀ ਕਹਿਣਾ ਸੀਗਾ ਕਿ ਕੋਈ ਸਬੂਤ ਹੋਵੇ ਤਾਂ ਪਰਚਾ ਕਰੀਏ।
ਦੇਖੋ ਜੀ, ਤੁਸੀਂ ਵੀ ਮੇਰੇ ਤੋਂ ਲੱਗਦਾ ਕੋਈ ਦੋ ਜਮਾਤਾਂ ਵੱਧ ਹੀ ਪੜ੍ਹੇ ਹੋਵੋਗੇ, ਤੁਸੀਂ ਆਮ ਲੋਕਾਂ ਦੇ ਵਿੱਚ ਵਿਚਰਦੇ ਹੋ, ਸਮਾਜ 'ਚ ਵਿਚਰਦੇ ਹੋ। ਅਸੀਂ ਸਿਰਫ ਇੱਕ ਚੀਜ਼ ਨੂੰ ਮੰਨਦੇ ਆਂ, ਚਾਹੇ ਮੇਰੇ ਤੋਂ ਉਹਨੇ ਸਬੂਤ ਮੰਗੇ ਆ, ਮੇਰੇ ਕੋਲ ਹੋਣ ਤੇ ਚਾਹੇ ਨਾ ਹੋਣ, ਇਸ ਗੱਲ ਨੂੰ ਮੈਂ ਬਹੁਤਾ ਨਹੀਂ ਡੀਐਸਪੀ ਨੂੰ ਸਿਆਣਪ ਗਿਣਦਾ ਕਿ ਭਾਰਤ ਦਾ ਇੱਕ ਹੀ ਕਾਨੂੰਨ ਬਣਿਆ ਤੇ ਉਹਨੂੰ ਸਾਰਾ ਮੁਲਕ ਹੀ ਮੰਨਦਾ, ਆਪਣੀ ਸਾਰੀ ਭਾਰਤ ਉਸ ਕਾਨੂੰਨ ਨੂੰ ਮੰਨਦੀ ਹੈ, ਚਾਹੇ ਉਹ ਸੂਈ ਚੋਰੀ ਹੋਏ ਤੇ ਚਾਹੇ ਜਹਾਜ਼ ਚੋਰੀ ਹੋ ਜੇ, FIR ਉਹੀ ਕੱਟੀ ਜਾਣੀ ਹੁੰਦੀ ਹੈ। ਇਸ ਵਿੱਚ ਜਿਹੜਾ ਸੰਵਿਧਾਨ ਕਹਿੰਦਾ ਹੈ ਕਿ ਜਦੋਂ ਕਿਤੇ ਤੁਸੀਂ ਇੱਕ ਧੱਕੇ ਨਾਲ ਕਿਸੇ ਸਰਮਾਏਦਾਰ ਕਿਸੇ ਛੋਟੀ ਜਾਤੀ ਦੇ ਨੂੰ ਧੱਕੇ ਨਾਲ ਜ਼ਬਰ ਨਾਲ ਕੰਮ ਕਰਾਵੇ, ਚਾਹੇ ਉਹਨੂੰ ਸ਼ਬਦ ਬੋਲੇ ਜਾਣ ਚਾਹੇ ਨਹੀਂ ਬੋਲੇ ਜਾਣ, ਭਾਰਤ ਦਾ ਕਾਨੂੰਨ ਕਹਿੰਦਾ ਹੈ ਕਿ ਪਹਿਲ ਆਧਾਰ ਤੇ ਜੇ ਉਹ ਇਨਸਾਫ ਮੰਗਦਾ ਹੈ, ਜਾ ਕੇ ਉਹ ਕਿਤੇ ਅਰਜ਼ੀ ਦਿੰਦਾ ਹੈ, ਤੇ ਉਹ ਕਾਨੂੰਨ ਇਹ ਕਹਿੰਦਾ ਕਿ ਪਹਿਲ ਆਧਾਰ ਤੇ FIR ਦਰਜ ਹੋਣੀ ਚਾਹੀਦੀ ਹੈ।
ਨਹੀਂ ਵੀ ਤੁਹਾਡੇ ਤੋਂ ਕਿਹੜਾ ਜ਼ਬਰਦਸਤੀ ਕੰਮ ਕਰਵਾਇਆ ਗਿਆ? ਥੋੜਾ ਇਹ ਵੀ ਡਿਟੇਲ ਦੇ ਵਿੱਚ ਦੱਸੋ ਨਾ ਵੀ ਸਾਡੇ ਤੋਂ ਧੱਕੇ ਦੇ ਨਾਲ ਉਹਨਾਂ ਬੰਦਿਆਂ ਵੱਲੋਂ ਆ ਜਿਹੜਾ ਸਾਡੇ ਤੋਂ ਧੱਕੇ ਨਾਲ ਆਹ ਕੰਮ ਕਰਵਾਇਆ ਗਿਆ। ਇਹ ਵੀ ਗੱਲ ਮੰਨਦਾ ਹੈਗਾ, ਮੈਨੂੰ ਪਤਾ ਹੈਗਾ ਕਿਹੜੀਆਂ ਕਿਹੜੀਆਂ ਮੱਦਾਂ ਦੇ ਤਹਿਤ ਆ ਜਿਹੜਾ ਇਹ SC ST act ਲੱਗਣਾ ਹੁੰਦਾ ਹੈਗਾ। ਘੱਟੋ ਘੱਟ 20 ਤਰ੍ਹਾਂ ਦੇ ਕਾਰਨ ਹੈਗੇ SC ST act ਲੱਗਣ ਦੇ।
ਇਹ ਦੱਸੋ ਵੀ ਕਿਹੜਾ ਕੰਮ ਆ ਜਿਹੜਾ ਤੁਹਾਡੇ ਤੋਂ ਧੱਕੇ ਨਾਲ ਕਰਵਾਇਆ ਗਿਆ?
ਦੇਖੋ ਜੀ, ਅੱਜ ਕੱਲ ਜਿੰਨੇ ਵੀ ਸਰਕਾਰੀ ਜਾਂ ਸਿਵਲ ਅਦਾਰੇ ਹੈ, ਉਹ ਸਾਰੇ ਸਰਕਾਰ ਦੇ ਅਦਾਰੇ ਹੈ। ਉਸ ਵਿੱਚ ਐਮਐਲਏ ਨੇ ਵੀ ਜਾ ਕੇ ਆਪਦਾ ਪੱਖ ਰੱਖਣਾ ਹੁੰਦਾ ਹੈ, ਕੋਈ ਜਿਹੜਾ ਕੰਮ ਕਰਾਉਣਾ, ਤੇ ਇੱਕ ਚੌਂਕੀਦਾਰ ਨੇ ਵੀ ਜਾ ਕੇ ਰੱਖਣਾ ਹੁੰਦਾ, ਇੱਕ ਨਾਲੀ ਸਾਫ਼ ਕਰਨ ਵਾਲੇ ਜਮਾਂਦਾਰ ਨੇ ਵੀ ਰੱਖਣਾ ਹੁੰਦਾ। ਯਾਨੀ ਕਿ ਜਿਹੜੀ ਕੋਈ ਸਰਕਾਰ ਤੋਂ ਸਹੂਲਤ ਆਉਂਦੀ ਹੈ, ਉਹ ਇੱਕ ਕਾਨੂੰਨ ਹੈ, ਜਾ ਕੇ ਉਹਨੇ ਆਪਦੇ ਉੱਚ ਅਧਿਕਾਰੀਆਂ ਤੋਂ ਮੰਗਣਾ ਹੁੰਦਾ। ਡੀਸੀ ਹੋ ਗਿਆ, ਬੀਡੀਪੀਓ ਹੋ ਗਿਆ, ਏਡੀਸੀ ਹੋ ਗਿਆ, ਉਹ ਤੋਂ ਮੰਗਣਾ ਹੁੰਦਾ। ਇਸ ਵਿੱਚ ਇੱਕ ਸਾਡਾ ਇਹ ਆਉਂਦਾ ਹੈ ਕਿ ਜਿਹੜੀਆਂ ਪਿੰਡਾਂ ਦੀਆਂ ਆਵਾਸ ਯੋਜਨਾ 'ਚ ਗ੍ਰਾਂਟਾਂ ਆਉਂਦੀਆਂ, ਉਹਦੇ ਵਿੱਚ ਇੱਕ ਮੇਰੀ ਗ੍ਰਾਂਟ ਆਈ ਸੀ ਲਖਵੀਰ ਸਿੰਘ ਦੀ। ਉਸ ਗ੍ਰਾਂਟ ਨੂੰ ਲੈ ਕੇ ਮੈਨੂੰ ਘੱਟੋ ਘੱਟ 6-7 ਮਹੀਨੇ ਹੋ ਗਏ ਭੱਜੇ ਫਿਰਦੇ ਨੂੰ। ਇੱਕ ਸਿਰਫ ਅਸੀਂ ਜਥੇਬੰਦਕ ਲੋਕ ਹੈ, ਕਾਨੂੰਨ ਨੂੰ ਮੰਨਣ ਵਾਲੇ ਲੋਕ ਹੈ, ਸਰਕਾਰਾਂ ਦੇ ਖਿਲਾਫ ਬੋਲਦੇ ਆ। ਉਹ ਮੇਰੀ ਗ੍ਰਾਂਟ ਨੂੰ ਇੱਥੋਂ ਦੇ ਐਮਐਲਏ, ਬੀਡੀਪੀਓ ਨੇ ਰੋਕ ਕੇ ਰੱਖਿਆ ਹੋਇਆ। ਤੇ ਉਹਨਾਂ ਨੇ ਇੱਕ ਫਿਰ ਲਾਸਟ ਵਿੱਚ ਮੌਕਾ ਆ ਗਿਆ ਕਿ ਮੈਂ 28 ਤਰੀਕ ਨੂੰ, ਯਾਨੀ ਕਿ ਅਸੀਂ ਵੀਰਵਾਰ ਨੂੰ ਮਿਲੇ ਸੀ, ਕਹਿੰਦਾ ਵੀ ਕੱਲ ਮੈਂ ਤੁਹਾਡੇ ਪਿੰਡ ਆਉਣਾ, ਮੈਂ ਤੁਹਾਡਾ ਮੌਕਾ ਵੇਖ ਲੂੰਗਾ, ਜੇ ਤੁਹਾਡੀ ਗ੍ਰਾਂਟ ਯੋਗ ਹੋਈ ਤੇ ਮੈਂ ਜ਼ਰੂਰ ਪਾਉਂਗਾ। ਕਿਉਂਕਿ ਉਹਨੇ ਸਾਰੇ ਪਾਸਿਓਂ ਭੱਜ ਕੇ ਐਮਐਲਏ ਨੂੰ ਜਵਾਬ ਦਿੱਤਾ ਜੀ ਇਹ ਤਾਂ ਕਰਨਾ ਪੈਣਾ ਹੱਲ, ਤੇ ਨਹੀਂ ਉੱਥੇ ਤਣਾਅ ਬਹੁਤ ਵੱਡਾ ਬਣਨਾ। ਉਸ ਦਿਨ ਬੀਡੀਪੀਓ ਆਇਆ, ਅਸੀਂ ਉਹਨੂੰ ਮੈਂ ਵਾਰ-ਵਾਰ ਕਹਿ ਰਿਹਾ, ਜਨਾਬ ਤੁਸੀਂ ਇਹ ਤਾਂ ਹੱਲ ਹੋ ਹੀ ਜਾਣਾ, ਪਰ ਤੁਸੀਂ ਜਾ ਕੇ ਮੇਰੇ ਜਿਹੜੇ ਗ੍ਰਾਂਟਾਂ ਆਈਆਂ ਉਹਨਾਂ ਦਾ ਮੌਕਾ ਵੇਖ ਲਓ, ਤੇ ਮੇਰੇ ਜਾ ਕੇ ਜਿਹੜੀਆਂ ਪਾਣੀ ਦਾ ਵਿਕਾਸ ਹੁੰਦਾ ਮੇਰੇ ਵੀ ਕਰੋ ਜਾ ਕੇ, ਮੇਰੇ ਅੱਜ ਮਲੇਰੀਆ ਦਾ ਘਰ ਬਣਿਆ ਪਿਆ, ਪਾਣੀ ਰੁਕਿਆ ਹੋਇਆ। ਜਦੋਂ ਉਹ ਤੁਰਦਾ ਸੀ ਤੇ ਜਿਹੜੇ ਇਹ ਰਾਜ ਸਿੰਘ ਫੌਜੀ ਹੋਣੀ, ਜਿਹੜੇ ਚੌਧਰੀ ਜਾਂ ਸਰਮਾਏਦਾਰ ਹੈ, ਉਹਨਾਂ ਨੇ ਉਹਨੂੰ ਰੋਕਿਆ ਵੀ ਤੂੰ ਗਾਂਹ ਨਹੀਂ ਜਾਣਾਗਾ। ਸਾਡੇ ਇੱਕ ਹੱਕ ਸੀ ਜਿਹੜੇ ਅਸੀਂ ਉਹ ਹੱਕ ਮੰਗੇ ਵੀ ਜਾ ਕੇ ਮੌਕਾ ਵੇਖ ਕੇ ਸਾਨੂੰ ਦੇ ਦਿਓ। ਇਹ ਵੀ ਇੱਕ ਵਿਘਨ ਹੀ ਪਾਇਆ ਉਹਨਾਂ ਨੇ। ਜੇ ਬੀਡੀਪੀਓ ਉੱਥੇ ਜਾਂਦਾ, ਉਹ ਮੌਕਾ ਵੇਖਦਾ, ਮੈਨੂੰ ਉਹ ਝੂਠਾ ਸੱਚਾ ਕਰ ਦਿੰਦਾ, ਗੱਲ ਵੱਖਰੀ ਸੀ। ਪਰ ਉਹਨੇ ਆਪਦਾ ਇੱਕ ਜੇਈ ਘੱਲਿਆ ਵੀ ਫੋਟੋ ਖਿੱਚ ਲਿਆ ਤੇ ਕਹਿੰਦਾ ਮੈਂ ਫੋਟੋ ਮੰਗਾ ਲਈਆਂ ਲਖਵੀਰ ਜੀ, ਕੋਈ ਗੱਲ ਨਹੀਂ ਇਹ 'ਚ। ਤੇ ਮੈਂ ਤੁਹਾਡਾ ਉੱਥੇ ਘੱਟੋ ਘੱਟ 60 ਜਾਣੇ ਸੀ। ਜਦੋਂ ਉੱਥੇ ਕਿਸੇ ਨੂੰ ਆਪਾਂ ਉੱਚੀ ਆਵਾਜ਼ ਲਲਕਾਰਾ ਮਾਰਦੇ ਆਂ, ਉਹਨੇ ਮੇਰੇ ਘਰ ਵਾਲੀ ਰੀਤ ਕੌਰ ਨੂੰ ਕਿਹਾ, ਕਹਿੰਦਾ ਜਾ ਜਿੱਥੇ ਜ਼ੋਰ ਲੱਗਦਾ ਲਾ ਲਈਂ, ਤੇਰੀ ਗ੍ਰਾਂਟ ਨਹੀਂ ਪੈਣ ਦੇਣੀ। ਕੀ ਗੱਲ ਵੀ ਕਿ ਇੱਕ ਉੱਥੇ ਇੱਕ ਆਮ ਸਰਮਾਏਦਾਰ ਵੱਲੋਂ ਛੋਟੀ ਜਾਤੀ ਵਾਲੇ ਨੂੰ ਐਡੇ ਵੱਡੇ ਸ਼ਬਦ ਬੋਲਦੇ ਨੇ, ਜਾਂ ਜਿਹੜਾ ਕੋਈ ਕਰਨਾ ਕਰ ਲਿਓ ਤੁਸੀਂ, ਸਹੀ ਤੋਂ ਕੰਮ ਨਹੀਂ ਹੋਣ ਦੇਣਾ। ਕੀ ਇਹ ਇੱਕ ਦਬਾਅ ਨਹੀਂਗਾ? ਫਿਰ ਉੱਥੇ ਮੇਰੇ ਨਾਲ ਵੀ ਬਹਿਸ ਕੀਤੀ ਉਹਦੇ ਭਰਾ ਨੇ, ਪਰ ਅਸੀਂ ਜਿੰਨਾ ਬੰਦਿਆਂ ਦਾ ਜੁਰਮ ਆ, ਅਸੀਂ ਉਹਨਾਂ ਦਾ ਨਾਂ ਲਿਖਾਇਆ, ਉਹਨਾਂ ਦੀਆਂ ਬੁੜੀਆਂ ਤੱਕ ਵੀ ਕਿਹਾ ਸੀ, ਇੰਨੇ ਸ਼ਬਦ ਬੋਲੇ ਕਿ ਇੱਥੇ ਤੁਸੀਂ ਨਿਕਲ ਕੇ ਆ ਕੇ ਮਾਲਕ ਬਣਦੀਆਂ ਪਿੰਡ ਦੀਆਂ। ਅੱਜ ਤੁਸੀਂ ਵੇਖੋ ਇਹੋ ਜਿਹਾ ਮਾਹੌਲ ਹੈ, ਬਾਹਰ ਬੱਚੇ ਕੋਰਟ ਮੈਰਿਜ ਕਰਾ ਕੇ ਆ ਕੇ ਬਾਅਦ ਚ ਵਿਆਹ ਕਰਾਉਂਦੇ ਆ। ਕਿਹੜਾ ਅੱਜ ਕੱਲ ਵੀ ਕਾਰਾਂ ਭਰ ਕੇ ਜਾਂਦੀਆਂ, ਡੋਲੀਆਂ ਜਾਂਦੀਆਂ, ਪਰ ਇਹ ਸਾਡੇ ਲੋਕਾਂ ਤੇ ਲਾਗੂ ਹੈ। ਜੇ ਅਸੀਂ ਇਹ ਕਿਤੇ ਸਰਮਾਏਦਾਰ ਨੂੰ ਗੱਲ ਕਹੀ ਹੁੰਦੀ ਨਾ ਵੀ ਤੁਹਾਡੀਆਂ ਕਿਹੜਾ ਧੀਆਂ ਭੈਣਾਂ ਵੀ ਸਿੱਧੀਆਂ ਵੀ ਡੋਲੀਆਂ ਕਾਰਾਂ ਭਰ ਕੇ ਜਾਂਦੀਆਂ, ਉਹ ਵੀ ਤਾਂ ਲਵ ਮੈਰਿਜ ਕੋਰਟ ਮੈਰਿਜ ਹੀ ਕਰਾਉਂਦੀਆਂ, ਪਰ ਨਹੀਂ ਅਸੀਂ ਸ਼ਬਦ ਵਰਤਦੇ, ਪਰ ਸਾਡੀਆਂ ਧੀਆਂ ਭੈਣਾਂ ਨੂੰ ਵਰਤੇ ਜਾਂਦੇ ਆ। ਮੇਰੇ ਘਰ ਵਾਲੀ ਨੂੰ ਬਹੁਤ ਕੁਛ ਇਹਨਾਂ ਨੇ ਬੋਲਿਆ ਤੇ ਅਸੀਂ ਇਹ ਚਾਹੁੰਦੇ ਘੱਟੋ ਘੱਟ 50-60 ਬੰਦਿਆਂ ਵਿੱਚ ਬੋਲਿਆ। ਅੱਜ ਇੱਥੇ ਕਿਸੇ ਬੰਦੇ ਨੂੰ ਆਪਾਂ ਜਲੀਲ ਕਰ ਦਈਏ ਤੇ ਬਹੁਤ ਮਾੜੀ ਗੱਲ ਹੈ। ਇਹ ਤਾਂ ਹੋ ਸਕਦਾ ਦੋ ਬੰਦੇ ਜਿੱਦੇ ਹੋਣ, ਪਰ ਸੜਕ ਭਰੀ ਦੇ ਵਿੱਚ ਉਹਨਾਂ ਨੇ ਮੇਰੇ ਘਰ ਵਾਲੀ ਰੀਤ ਕੌਰ ਨੂੰ ਆਖਿਆ, ਜਾ ਜਿੱਥੇ ਮਰਜ਼ੀ ਜ਼ੋਰ ਲੱਗਦਾ, ਕੋਈ ਅਸੀਂ ਮਜ਼ਦੂਰਾਂ ਦਾ ਵਿਕਾਸ ਹੋਣ ਹੀ ਨਹੀਂ ਦੇਣਾ। ਤੇ ਫਿਰ ਇਹ ਕੀ ਗੱਲ ਜੀ, ਐਸਸੀ ਐਕਟ ਬਣਦਾ ਨਹੀਂਗਾ? ਅਸੀਂ ਸਰਕਾਰ ਸਿਵਲ ਪ੍ਰਸ਼ਾਸਨ ਤੋਂ ਹੀ ਮੰਗ ਕਰਦੇ ਹਾਂ, ਪੁਲਿਸ ਪ੍ਰਸ਼ਾਸਨ ਤੋਂ ਵੀ ਕਰਦੇ ਹਾਂ, ਜਦੋਂ ਕਿਤੇ ਇਕੱਠ ਦੇ ਵਿੱਚ ਕਿਸੇ ਨੂੰ ਜਲੀਲ ਕੀਤਾ ਜਾਵੇ ਤਾਂ ਉਸ ਤੇ ਜਿਹੜੇ ਧਾਰਾਵਾਂ ਦੇ ਨਾਲ ਜਿਹੜੇ ਭਾਰਤ ਦਾ ਕਾਨੂੰਨ ਕਹਿੰਦਾ ਇਹ ਐਸਸੀ ਐਕਟ ਦਾ ਪਰਚਾ ਬਣਦਾ ਹੈ ਜੀ।
ਧੰਨਵਾਦ।